ਨਮਸਕਾਰ, ਮੈਂ ਹਾਂ ਗੁਰਦੀਪ ਸਿੰਘ। ਚੋਣਵੀਆਂ ਖਬਰਾਂ 'ਚ ਸਵਾਗਤ। ਪੰਜਾਬ ਮੰਤਰੀ ਮੰਡਲ ਵੱਲੋਂ ਆਬਕਾਰੀ ਨੀਤੀ ਨੂੰ ਹਰੀ ਝੰਡੀ। 11,020 ਕਰੋੜ ਮਾਲੀਏ ਦਾ ਟੀਚਾ। ਦੇਸੀ ਸ਼ਰਾਬ ਦਾ ਕੋਟਾ 3% ਵਧਿਆ। ਜਨਮ ਤੇ ਮੌਤ ਸਰਟੀਫਿਕੇਟ ਦੀ ਰਜਿਸਟ੍ਰੇਸ਼ਨ ਐਕਟ 'ਚ ਸੋਧ ਨੂੰ ਮਨਜ਼ੂਰੀ। ਡਿਜੀਟਲ ਦਸਤਖਤਾਂ ਲਈ PICTC ਮਨੋਨੀਤ ਏਜੰਸੀ ਗਠਿਤ। ਵਕਫ ਬਿੱਲ 'ਚ 14 ਸੋਧਾਂ ਨੂੰ ਮਨਜ਼ੂਰੀ। ਬਟਾਲਾ 'ਚ ਪੁਲਿਸ ਤੇ ਹਮਲਾ ਕਰਨ ਵਾਲਾ ਗੈਂਗਸਟਰ ਜਵਾਬੀ ਕਾਰਵਾਈ 'ਚ ਹਲਾਕ। ਅਕਾਲੀ ਦਲ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਲੜਨ ਦਾ ਐਲਾਨ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਵੀ ਲੜੇਗੀ ਡਾਕਟਰ ਚੀਮਾ। ਕੈਨੇਡਾ 'ਚੋਂ ਵਿਦੇਸ਼ੀਆਂ ਨੂੰ ਕੱਢਣ 'ਚ ਭਾਰਤੀਆਂ ਦੀ ਗਿਣਤੀ ਜ਼ਿਆਦਾ, ਲਗਭਗ 4947 ਭਾਰਤੀਆਂ ਨੂੰ ਵਾਪਸ ਭੇਜਣ ਦੀ ਚੱਲ ਰਹੀ ਹੈ ਤਿਆਰੀ। ਨਸ਼ਾ ਵਿਰੋਧੀ ਮੁਹਿੰਮ ਦੀ ਨਿਗਰਾਨੀ ਲਈ ਕੈਬਨਿਟ ਸਬ ਕਮੇਟੀ ਦਾ ਗਠਨ। ਹਰਪਾਲ ਸਿੰਘ ਚੀਮਾ ਹੋਣਗੇ ਕਮੇਟੀ ਦੇ ਮੁਖੀ। ਕੰਪਿਊਟਰ ਅਧਿਆਪਕਾਂ ਨੂੰ ਹਾਈ ਕੋਰਟ ਤੋਂ ਮਿਲੀ ਵੱਡੀ ਰਾਹਤ, ਮਿਲੇਗਾ ਰੈਗੂਲਰ ਤਨਖਾਹ ਸਕੇਲ। ਟਰੰਪ ਪ੍ਰਸ਼ਾਸਨ ਵੱਲੋਂ USAID ਦੇ 90% ਇਕਰਾਰਨਾਮੇ ਰੱਦ। ਪਹਾੜਾਂ ਤੇ ਬਰਫ਼ਬਾਰੀ ਤੇ ਮੈਦਾਨੀ ਇਲਾਕਿਆਂ 'ਚ ਮੀਂਹ ਨਾਲ ਮੌਸਮ ਹੋਇਆ ਖੁਸ਼ਗਵਾਰ। ਬਿਨਾਂ ਕੋਈ ਮੈਚ ਜਿੱਤਿਆ ਪਾਕਿਸਤਾਨ ਦੇ ਸਫ਼ਰ ਦਾ ਨਮੋਸ਼ੀਜਨਕ ਅੰਤ। ਬੰਗਲਾਦੇਸ਼ ਨਾਲ ਮੈਚ ਮੀਂਹ ਕਾਰਨ ਰੱਦ। ਇਹਨਾਂ ਨਾਲ ਹੀ ਮੁੱਖ ਖਬਰਾਂ ਦੀ ਸਮਾਪਤੀ। ਨਮਸਕਾਰ।